ਜੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ बहुत बहुत धन्यवाद संत महाराज ज्ञाननाथ जी।
ਜੈ।
समूह साध संगत को परमार्थ के साथ गुरु रविदास महाराज की पावन वाणी के साथ निहाल किया है। निवेदन करूंगा गुरु दरबार के सेवादार श्रीमान दविंदर कुमार जी, समूह साध संगत को गुरु रविदास महाराज की पावन वाणी के साथ 15 क मिनट के लिए निहाल करेंगे। तो उपरांत संत महाराज जैनदास जी महाराज जी अपनी हाजिरी समूह साध संगत को प्रवचनों से निहाल करेंगे। तो गुरु प्यारी साध संगत जी, आओ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤ ਸੰਤੋਖ ਅਰ ਸਦਾਚਾਰ, ਜੀਵਨ ਕੋ ਆਧਾਰ, ਰਵਿਦਾਸ ਭਏ ਨਰ ਦੇਵਤੇ, ਜਿਨ ਤਿਆਗੇ ਪੰਚ ਵਿਕਾਰ। गुरु जी ने कहा, साहिब के गुरुओं के पावन चरणों में जाना है, लेकिन वहां केवल जाने मात्र नहीं, अपनों को अपने विकारों का त्याग करना पड़ेगा। और जब हम अपने जीवन में अपनी बुराइयों को, अपने अवगुणों को धीरे धीरे कर कर छोड़ देते हैं, गुरु जी ने कहा, इंसान से आदमी देवता बन जाता है। आओ आदरणीय गुरु प्यारी साध संगत जी, आज हम सभी समूह साध संगत कुछ प्रेरणा लेने के लिए, गुरु जी का आशीर्वाद प्राप्त करने के लिए पावन सतगुरु जी के पावन चरणों में उपस्थित हुए हैं। निवेदन करूंगा श्रीमान दविंदर कुमार जी, समूह साध संगत को गुरु रविदास महाराज की पावन वाणी के साथ समूह साध संगत को निहाल करेंगे। जय गुरुदेव, धन गुरुदेव। पीछे संगत खड़ी है, कृपया उनसे मेरा निवेदन है कि कृपया बैठने की कृपालता करें। प्रबंधक कमेटी की तरफ से बड़ा सुंदर मंच सजाया गया है, बैठने की व्यवस्था की है। सत्संग में आए हैं, कृपया समूह साध संगत बड़े प्यार सत्कार के साथ गुरु चरणों में बैठने की कृपालता करें जी। जय गुरुदेव, धन गुरुदेव।
ਸਤਨਾਮ।
ਸਤਿ ਸਤਨਾਮ।
ਸਤ ਸੰਤੋਖ, ਸਤ ਸੰਤੋਖ ਔਰ ਸਦਾਚਾਰ। ਜੀਵਨ ਕੋ ਆਧਾਰ। ਰਵਿਦਾਸ ਭਏ ਨਰ ਦੇਵਤੇ। ਜਿਨ ਤਿਆਗੇ ਪੰਚ ਵਿਕਾਰ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੇ। ਬਿਗਨ ਨ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਦੰਡਵਤ, ਕੋਟ ਕੋਟ ਪ੍ਰਣਾਮ।
ਆਦਰਨੀਯ ਗੁਰੂ ਗੁਰੂ ਕੀ ਪਿਆਰੀ ਸਾਧ ਸੰਗਤ, ਮਹਾਨ ਪਾਵਨ ਪਵਿੱਤਰ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਦੀ ਗੋਦ ਵਿੱਚ ਬੈਠ ਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਪਵਿੱਤਰ ਬਣਾ ਰਹੇ ਹਾਂ। ਸਤਿਗੁਰੂ ਦੀ ਸ਼ਰਨ ਦੇ ਵਿੱਚ ਬੈਠਣ ਦਾ, ਸਤਿਗੁਰੂ ਦੀ ਪਵਿੱਤਰ ਪਵਿੱਤਰ ਬਾਣੀ ਸਰਵਣ ਕਰਨ ਦਾ ਮੌਕਾ ਅੱਜ ਸਾਨੂੰ ਪ੍ਰਾਪਤ ਹੋਇਆ ਹੈ। ਸਮੁੱਚਾ ਨਗਰ, ਸਮੁੱਚੀ ਇਲਾਕੇ ਦੀ ਸਾਧ ਸੰਗਤ ਵੱਲੋਂ ਮਿਲ ਕਰਕੇ ਅੱਜ ਇਸ ਮਹਾਨ ਸਮਾਗਮ ਦਾ ਆਯੋਜਨ ਕੀਤਾ ਗਿਆ ਔਰ ਅੱਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਨ ਮਹਾਪੁਰਸ਼, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ, ਹਜੂਰ ਮਹਾਰਾਜ ਗੁਰਦੇਵ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਲੰਧਰ ਪੰਜਾਬ ਦੀ ਪਾਵਨ ਧਰਤੀ ਡੇਰਾ ਸੱਚਖੰਡ ਬੱਲਾਂ ਤੋਂ ਚੱਲ ਕੇ ਸੰਗਤਾਂ ਨੂੰ ਦਰਸ਼ਨ ਬਖਸ਼ਿਸ਼ ਕਰਨ ਵਾਸਤੇ ਪਧਾਰੇ ਨੇ। ਸਮੁੱਚੀ ਇਲਾਕੇ ਦੀ ਸੰਗਤ ਨੂੰ ਅੱਜ ਦੇ ਇਸ ਦਿਨ ਦੀਆਂ ਸਤਿਗੁਰਾਂ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਆਓ ਸਤਿਗੁਰ ਦੇ ਚਰਨਾਂ ਦੇ ਵਿੱਚ ਬੈਠੇ ਹਾਂ। ਸਤਸੰਗ ਦੇ ਵਿੱਚ ਆਉਣਾ, ਸਤਸੰਗ ਦੇ ਵਿੱਚ ਬੈਠ ਜਾਣਾ, ਗੁਰੂ ਦੀ ਬਾਣੀ ਦਾ ਜਸ ਸਰਵਣ ਕਰਨਾ, ਗੁਰੂ ਦੀ ਮਹਿਮਾ ਸੁਣਨੀ ਜਾਂ ਰਸਨਾ ਦੇ ਨਾਲ ਗੁਰੂ ਦੀ ਮਹਿਮਾ ਕਰਨੀ, ਉਹਨਾਂ ਲੋਕਾਂ ਦੇ ਹਿੱਸੇ ਆਉਂਦਾ ਹੈ ਜਿਨ੍ਹਾਂ ਦਾ ਗੁਰੂ ਦੇ ਨਾਲ ਤੇਹ ਹੋਵੇ, ਪ੍ਰੇਮ ਹੋਵੇ। ਆਪਾਂ ਸਾਰੇ ਮਿਲ ਕਰਕੇ ਬੈਠੇ ਆ। ਬਹੁਤ ਲੰਬੇ ਸਮੇਂ ਤੋਂ ਸੰਗਤਾਂ ਮਹਾਰਾਜ ਜੀ ਦੀ ਉਡੀਕ ਦੇ ਵਿੱਚ ਲੱਗੀਆਂ ਸਨ, ਕਦੋਂ ਮਹਾਰਾਜ ਜੀ ਆਉਣ, ਕਦੋਂ ਨੇਤਰਾਂ ਦੇ ਵਿੱਚ ਗੁਰੂਆਂ ਦੇ ਦਰਸ਼ਨ ਪੈਣ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਉਚਾਰਨ ਕਰਦੇ ਨੇ, ਤਨ ਮਨ ਹੋਏ ਨਿਹਾਲ ਜਾ ਗੁਰੂ ਦੇਖਾ ਸਾਹਮਣੇ। ਜਦੋਂ ਕਹਿੰਦੇ ਗੁਰੂ ਦਾ ਸੇਵਕ ਗੁਰੂ ਦੇ ਦਰਸ਼ਨ ਨੇਤਰਾਂ ਦੇ ਨਾਲ ਕਰ ਲੈਂਦਾ ਹੈ, ਸਤਿਗੁਰੂ ਜੀ ਕਹਿੰਦੇ ਸੱਚਮੁੱਚ ਉਸ ਦਾ ਹਿਰਦਾ ਖੁਸ਼ੀ ਦੇ ਨਾਲ ਝੂਮ ਉੱਠਦਾ ਹੈ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਹੁਣੇ ਹੁਣੇ ਆਪਾਂ ਸਰਵਣ ਕਰ ਰਹੇ ਸਾਂ, ਪਤਾ ਸਾਨੂੰ ਸਾਰਿਆਂ ਨੂੰ ਹੈ, ਬਾਣੀ ਦਿਨ ਰਾਤ ਸੰਦੇਸ਼ ਦਿੰਦੀ ਆ, ਪ੍ਰਚਾਰਕ ਪ੍ਰਚਾਰ ਕਰਦੇ ਨੇ, ਲੇਕਿਨ ਬੰਦਾ ਇੰਨਾ ਮਾਇਆ ਦੇ ਵਿੱਚ ਮਦਹੋਸ਼ ਹੋ ਚੁੱਕਾ ਹੈ, ਆਪਣੇ ਜੀਵਨ ਦੀਆਂ ਬੁਰਾਈਆਂ ਨੂੰ ਛੱਡਣਾ ਹੀ ਨਹੀਂ ਚਾਹੁੰਦਾ। ਮਹਾਰਾਜ ਰਾਮਾਨੰਦ ਜੀ ਕਥਾ ਸੁਣਾਇਆ ਕਰਦੇ ਸਨ, ਅੱਛਿਆਂ ਸੰਗ ਤਰੇ। ਨਗਰਾਂ ਘਰਾਂ ਦੇ ਵਿੱਚ ਦੇਖਦੇ ਆ, ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਕੋਈ ਸਬਜ਼ੀ ਵੇਚਣ ਆਉਂਦਾ, ਜਿੱਦਾਂ ਜਿੱਦਾਂ ਦਾ ਕਿਸੇ ਕੋਲ ਸਮਾਨ ਹੈ ਉਦਾਂ ਉਦਾਂ ਦਾ ਹੋਕਾ ਦਿੰਦਾ ਹੈ।
ਲੇਕਿਨ ਲੈਣਾ ਨਹੀਂ ਲੈਣਾ ਉਹ ਸਾਡੀ ਮਰਜ਼ੀ ਆ। ਜਿੱਦਾਂ ਦਾ ਅਸੀਂ ਖਰੀਦਣਾ ਚਾਹੁੰਦੇ ਆ, ਜਿੱਦਾਂ ਦੇ ਅਸੀਂ ਚੀਜ਼ ਦੇ ਗਾਹਕ ਆ, ਉਦਾਂ ਦੀ ਚੀਜ਼ ਖਰੀਦ ਲੈਂਦੇ ਆ। ਅੱਜ ਸਤਸੰਗ ਲੱਗਾ ਹੈ, ਸਤਸੰਗ ਦੇ ਵਿੱਚ ਕਈਆਂ ਨੇ ਬੁਰਾਈਆਂ ਛੱਡ ਕੇ ਜਾਣੀਆਂ ਨੇ। ਕਈ ਵਾਰੀ ਤਾਂ ਸਟੇਜ ਤੋਂ ਅਨਾਉਂਸਮੈਂਟ ਕਰਨੀ ਪੈਂਦੀ ਆ, ਆਪਣਾ ਪਰਸ ਸਾਂਭ ਕੇ ਰੱਖਿਓ, ਵਿੱਚ ਇਦਾਂ ਦੇ ਲੋਕ ਵੀ ਆਏ। ਸਤਿਗੁਰੂ ਜੀ ਕਹਿੰਦੇ ਦੂਸਰੇ ਨੂੰ ਸਮਝਾ ਦੇਣਾ, ਦੂਸਰੇ ਨੂੰ ਕਹਿ ਦੇਣਾ ਬੜਾ ਸੌਖਾ ਆ, ਲੇਕਿਨ ਗੱਲ ਆਪਣੇ ਉੱਤੇ ਲਾਗੂ ਕਰਨੀ ਬੜੀ ਔਖੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਆਪਣੇ ਆਪ ਦੀਆਂ ਬੁਰਾਈਆਂ ਨੂੰ ਦੂਰ ਕਰ ਲਿਆ, ਉਸ ਦੇ ਸਾਰੇ ਝਗੜੇ ਨਿਬੜ ਗਏ। ਬੰਦਾ ਰਸਨਾ ਦੇ ਨਾਲ ਦੂਸਰੇ ਨੂੰ ਕਹਿਣਾ ਸੌਖਾ ਸਮਝਦਾ ਆ, ਲੇਕਿਨ ਜਦੋਂ ਆਪਣੀ ਬੁਰਾਈ ਕੋਈ ਸਾਨੂੰ ਦੱਸਦਾ ਆ, ਬੜਾ ਕੌੜਾ ਲੱਗਦਾ ਆ। ਭਾਵ ਕਿ ਸੱਚ ਪਚਾਉਣਾ ਬਹੁਤ ਔਖਾ ਆ। ਆਓ ਅੱਜ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਆਏ ਆ। ਸਾਹਿਬ ਸਤਿਗੁਰੂ ਰਵਿਦਾਸ ਸਵਾਮੀ ਜੀ ਮਹਾਰਾਜ, ਜਿਨ੍ਹਾਂ ਨੇ ਉਸ ਸਮੇਂ ਦੁਨੀਆ ਦੇ ਲੋਕਾਂ ਨੂੰ, ਲਤਾੜੇ ਹੋਏ ਲੋਕਾਂ ਨੂੰ ਆਪਣੇ ਸੀਨੇ ਦੇ ਨਾਲ ਲਾ ਕਰਕੇ ਆਪਣੀ ਪਾਵਨ ਬਾਣੀ ਦੇ ਅੰਦਰ ਇਹ ਸ਼ਬਦ ਉਚਾਰਨ ਕੀਤੇ ਨੇ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਅੱਜ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਜਾਣ ਲੱਗਾ, ਸਾਨੂੰ ਮੌਕਾ ਮਿਲਿਆ। ਸਤਿਗੁਰ ਦੀ ਬਾਣੀ ਦੇ ਉੱਪਰ ਵੱਡੀਆਂ ਵੱਡੀਆਂ ਰਿਸਰਚਾਂ ਹੋ ਰਹੀਆਂ ਨੇ, ਬੜੇ ਬੜੇ ਵਿਦਵਾਨਾਂ ਨੇ ਥੀਸਿਸ ਲਿਖੇ ਨੇ, ਬੜੇ ਬੜੇ ਵਿਦਵਾਨਾਂ ਨੇ ਗ੍ਰੰਥ ਲਿਖੇ ਨੇ, ਬੜੇ ਬੜੇ ਵਿਦਵਾਨਾਂ ਨੇ ਕਿਤਾਬਾਂ ਲਿਖੀਆਂ ਨੇ। ਜਿਸ ਰਹਿਬਰ ਦਾ ਸਦੀਆਂ ਪਹਿਲਾਂ ਇਸ ਦੁਨੀਆ ਦੇ ਵਿੱਚ ਕੋਈ ਨਾਮ ਨਿਸ਼ਾਨ ਨਹੀਂ ਸੀ, ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ਾਂ ਨੇ ਕਿਰਪਾ ਕੀਤੀ। ਅੱਜ ਅਸੀਂ ਸਟੇਜਾਂ ਤੇ ਗੱਜ ਗੱਜ ਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਨਾਮ ਲੈ ਰਹੇ ਹਾਂ। ਆਓ ਉਸ ਰਹਿਬਰ ਦੇ ਚਰਨਾਂ ਦੇ ਵਿੱਚ ਸੀਸ ਝੁਕਾਈਏ, ਜਿਸ ਰਹਿਬਰ ਨੇ ਉਸ ਸਮੇਂ ਆਪਣੀ ਬਾਣੀ ਦੁਆਰਾ ਤਪਦੀ ਹੋਈ ਇਸ ਦੁਨੀਆ ਨੂੰ ਠਾਰਿਆ, ਜਦੋਂ ਲੋਕਾਂ ਦੇ ਅੰਦਰ ਜਾਤ ਪਾਤ ਦਾ ਅਭਿਮਾਨ ਬਹੁਤ ਸਿਖਰਾਂ ਤੇ ਸੀ। ਤੇ ਉਸ ਸਾਹਿਬ ਨੇ ਬਾਣੀ ਦੇ ਅੰਦਰ ਸੰਦੇਸ਼ ਦਿੱਤਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੇ, ਰਵਿਦਾਸ ਰਹੇ ਪ੍ਰਸੰਨ। ਸਤਿਗੁਰੂ ਜੀ ਨੇ ਜਿੱਥੇ ਪ੍ਰਮਾਤਮਾ ਦਾ ਨਾਮ ਜਪਣੇ ਦਾ ਸੁੰਦਰ ਸੰਦੇਸ਼ ਬਖਸ਼ਿਸ਼ ਕੀਤਾ, ਉਥੇ ਜਾਤ ਪਾਤ, ਵਹਿਮਾਂ ਭਰਮਾਂ, ਭਰਮ ਪਖੰਡਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਸਤਿਗੁਰੂ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੁਆਰਾ ਠਾਰਿਆ। ਔਰ ਬਾਣੀ ਦੇ ਵਿੱਚ ਉਚਾਰਨ ਕੀਤਾ, ਜਾਤ ਪਾਤ ਕੇ ਫੇਰ ਮੈਂ ਉਲਝ ਰਹੇ ਸਭ ਲੋਗ, ਮਾਨੁਖਤਾ ਕੋ ਖਾਤ ਹੈ ਰਵਿਦਾਸ ਜਾਤ ਕਾ ਰੋਗ। ਮਹਾਰਾਜ ਕਹਿੰਦੇ ਇੱਕ ਸਰੀਰਕ ਰੋਗ ਹੈ ਜਿਹੜਾ ਸਾਨੂੰ ਲੱਗ ਗਿਆ, ਜਿਸ ਦੀ ਅਸੀਂ ਵੈਦਾਂ ਦੇ ਕੋਲੋਂ, ਡਾਕਟਰਾਂ ਦੇ ਕੋਲੋਂ ਦਵਾਈ ਖਰੀਦ ਸਕਦੇ ਹਾਂ। ਇੱਕ ਕਹਿੰਦੇ ਉਹ ਰੋਗ ਹੈ ਜਿਹੜਾ ਅੰਦਰ ਲੱਗਾ ਹੋਇਆ ਆ, ਆਪਣੇ ਆਪ ਦਾ ਹੰਕਾਰ, ਆਪਣੀ ਉੱਚੀ ਕੁੱਲ ਦਾ ਹੰਕਾਰ। ਤੇ ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਬੰਦਾ ਦੁਨੀਆ ਤੋਂ ਜਾਂਦਾ ਨਹੀਂ, ਇਹ ਹੰਕਾਰ ਨਹੀਂ ਛੁੱਟਦਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਬੰਦਾ ਸਭ ਤੋਂ ਵੱਡਾ ਰੋਗੀ ਹੈ। ਤੇ ਆਓ ਆਪਾਂ ਸਤਿਗੁਰ ਦੇ ਚਰਨਾਂ ਦੇ ਵਿੱਚ ਬੈਠੇ ਆ, ਆਓ ਮਿਲ ਕਰਕੇ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਕਰੀਏ। ਸਮਾਂ ਕੁਝ ਜ਼ਿਆਦਾ ਹੋ ਗਿਆ, ਮਹਾਰਾਜ ਜੀ ਨੇ ਵਾਪਸ ਵੀ ਮੁੜਨਾ ਆ। ਆਓ ਸਾਰੀਆਂ ਸੰਗਤਾਂ ਮਿਲ ਕਰਕੇ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰੀਏ। ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਓ ਲੋਕੀ ਮੈਨੂੰ ਤੇਰਾ ਆਖਦੇ। ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ ਜੀ, ਲੋਕੀ ਮੈਨੂੰ ਤੇਰਾ ਆਖਦੇ। ਕਬੀਰ ਕੂਕਰ ਰਾਮ ਕਾ, ਮੁਤੀਆ ਮੇਰਾ ਨਾਉ। ਗਲੇ ਹਮਾਰੇ ਜੇਵਰੀ, ਜਹ ਖੀਚੈ ਤਹ ਜਾਉ। ਕਬੀਰ ਸਾਹਿਬ ਜੀ ਮਹਾਰਾਜ ਪਰਮੇਸ਼ਰ ਦੇ ਨਾਮ ਦਾ ਹੋਕਾ ਦਿੰਦੇ, ਪਰਮੇਸ਼ਰ ਦੇ ਨਾਮ ਦਾ ਸੁੰਦਰ ਸੁੰਦਰ ਸੰਦੇਸ਼ ਕਰਦੇ। ਜਦੋਂ ਕਿਸੇ ਨਗਰ ਦੇ ਵਿੱਚੋਂ ਦੀ ਗੁਜ਼ਰਨ ਲੱਗੇ, ਉਹਨਾਂ ਨੂੰ ਇੱਕ ਜਗਿਆਸੂ ਮਿਲਿਆ, ਕਹਿਣ ਲੱਗਾ, ਮਹਾਰਾਜ ਕੀ ਬਿਪਤਾ ਪਈ ਆ, ਦਿਨ ਰਾਤ ਪਰਮੇਸ਼ਰ ਦੇ ਨਾਮ ਦੀ ਉਪਮਾ ਕਰਦੇ ਹੋ, ਇਹਦੇ ਵਿੱਚ ਤੁਹਾਨੂੰ ਕੀ ਪ੍ਰਾਪਤ ਹੁੰਦਾ, ਕੀ ਮਿਲਦਾ ਆ? ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕਬੀਰ ਕੂਕਰ ਰਾਮ ਕਾ ਮੁਤੀਆ ਮੇਰਾ ਨਾਉ। ਕਹਿੰਦੇ ਪਰਮੇਸ਼ਰ ਦਾ ਦਰਵੇਸ਼ ਆ ਉਹਦੇ ਘਰ ਦਾ। ਗਲੇ ਹਮਾਰੇ ਜੇਵਰੀ, ਕਹਿੰਦੇ ਗਲ ਦੇ ਵਿੱਚ ਉਹਦੇ ਨਾਮ ਦਾ ਪਟਾ ਪਾਇਆ, ਜਿੱਧਰ ਨੂੰ ਇਸ਼ਾਰਾ ਕਰਦਾ ਉੱਧਰ ਨੂੰ ਜਾਣਾ ਪੈਂਦਾ। ਦੇਖਦੇ ਆ ਨਗਰਾਂ ਦੇ ਵਿੱਚ ਦਰਵੇਸ਼ ਫਿਰਦੇ ਨੇ, ਕੋਈ ਅਵਾਰਾ ਆ, ਉਹਦਾ ਕੋਈ ਝਾਲੂ ਨਹੀਂ ਆ। ਇਧਰੋਂ ਵੀ ਠੀਮ ਵੱਜਦੀ ਆ, ਇਧਰੋਂ ਵੀ ਠੀਮਾਂ ਮਾਰਦੇ ਨੇ ਲੋਕ, ਲੇਕਿਨ ਜਿਹਦੇ ਗਲ 'ਚ ਪਟਾ ਪਾਇਆ, ਬੰਦਾ ਸੋਚਦਾ ਜ਼ਰੂਰ ਹੈ ਇਹਦਾ ਕੋਈ ਮਾਲਕ ਤਾਂ ਹੈ। ਤੇ ਜੇ ਅਸੀਂ ਵੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰ ਦੇ ਚਾਕਰ ਹੋ ਗਏ, ਉਸ ਨੂੰ ਆਪਣਾ ਮਾਲਕ ਮੰਨ ਲਿਆ, ਤੇ ਦੁਨੀਆ ਦੇ ਵਿੱਚ ਡੋਲਣ ਦੀ ਜ਼ਰੂਰਤ ਨਹੀਂ ਆ, ਫਿਰ ਉਹ ਲਾਜ ਪੱਤ ਆਪੇ ਹੀ ਰੱਖਦਾ ਆ। ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ ਓ, ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀਂ।
ਲੋਕੀ ਮੈਨੂੰ ਤੇਰਾ ਆਖਦੇ, ਮੇਰਾ ਮਾਣ ਨਾ ਤੂੰ ਤੋੜੀਂ।
ਮੇਰੇ ਦਾਤਾ
ਲੋਕੀ ਮੈਨੂੰ ਤੇਰਾ ਆਖਦੇ।
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ।
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ।
ਬਾਂਹ ਫੜ ਕੇ, ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ।
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ।
ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀਂ।
ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀਂ। ਲੋਕੀ ਮੈਨੂੰ ਤੇਰਾ ਆਖਦੇ।
ਤੇਰਾ ਦਿੱਤਾ ਤੇਰਾ ਖਾਣਾ,
ਤੇਰਾ ਖਾਣਾ,
ਤੇਰਾ ਦਿੱਤਾ ਤੇਰਾ ਖਾਣਾ,
ਤੇਰਾ ਦਿੱਤਾ ਤੇਰਾ ਖਾਣਾ,
ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਤੇਰੇ ਦਰ ਤੋਂ ਮੈਂ ਲੈ ਕੇ ਜਾਣਾ।
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ, ਓ।
ਬਾਂਹ ਕੇ ਕਦੇ ਨਾ ਮੇਰੀ ਛੋੜੀ।
ਲੋਕੀ ਮੈਨੂੰ ਤੇਰਾ ਆਖਦੇ, ਮੇਰੇ
ਦਾਤਾ ਮੇਰਾ ਮਾਣ ਨਾ ਤੂੰ ਤੋੜੀ। ਲੋਕੀ ਮੈਨੂੰ ਤੇਰਾ ਆਖਦੇ, ਮੇਰੇ
ਦਾਤਾ ਮੇਰਾ ਮਾਣ ਨਾ ਤੂੰ ਤੋੜੀ। ਲੋਕੀ ਮੈਨੂੰ ਤੇਰਾ ਆਖਦੇ।
ਦਿਲ ਕਰਦਾ ਤੈਨੂੰ ਦੇਖੀ ਜਾਵਾਂ,
ਦਿਲ ਕਰਦਾ ਤੈਨੂੰ ਵੇਖੀ ਜਾਵਾਂ,
ਦੁੱਖੜੇ ਦਿਲ ਦੇ ਖੋਲ ਸੁਣਾਵਾਂ,
ਦੁੱਖੜੇ ਦਿਲ ਦੇ ਖੋਲ ਸੁਣਾਵਾਂ।
ਦਿਲ ਕਰਦਾ ਤੈਨੂੰ ਦੇਖੀ ਜਾਵਾਂ, ਦੁੱਖੜੇ ਦਿਲ ਦੇ ਤੈਨੂੰ ਖੋਲ ਸੁਣਾਵਾਂ।
ਦਿਲ ਕਰਦਾ ਤੈਨੂੰ ਵੇਖੀ ਜਾਵਾਂ, ਦੁੱਖੜੇ ਦਿਲ ਦੇ ਤੈਨੂੰ ਖੋਲ ਸੁਣਾਵਾਂ।
ਦਿਲ ਕਰਦਾ ਤੈਨੂੰ ਦੇਖੀ ਜਾਵਾਂ,
ਦਿਲ ਕਰਦਾ ਤੈਨੂੰ ਵੇਖੀ ਜਾਵਾਂ,
ਦੁੱਖੜੇ ਦਿਲ ਦੇ ਤੈਨੂੰ ਖੋਲ ਸੁਣਾਵਾਂ,
ਦੁੱਖੜੇ ਦਿਲ ਦੇ ਖੋਲ ਸੁਣਾਵਾਂ।
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ,
ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ।
ਓ ਲੋਕੀ ਮੈਨੂੰ ਤੇਰਾ ਆਖਦੇ, ਮੇਰੇ
ਦਾਤਾ ਮੇਰਾ ਮਾਣ ਨਾ ਤੂੰ ਤੋੜੀ।
ਲੋਕੀ ਮੈਨੂੰ ਤੇਰਾ ਆਖਦੇ,
ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ। ਲੋਕੀ
ਮੈਨੂੰ ਤੇਰਾ ਆਖਦੇ,
ਲੋਕੀ ਮੈਨੂੰ ਤੇਰਾ ਆਖਦੇ,
ਲੋਕੀ ਮੈਨੂੰ ਤੇਰਾ ਆਖਦੇ,
ਲੋਕੀ ਮੈਨੂੰ ਤੇਰਾ ਆਖਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਸਮਝਾਉਣਾ ਕਰਦੇ ਨੇ, ਕਹਿੰਦੇ ਜਿਹੜਾ ਇੱਕ ਵਾਰੀ ਗੁਰੂ ਦਾ ਹੋ ਜਾਂਦਾ, ਮਹਾਰਾਜ ਕਹਿੰਦੇ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਸਿੱਖ ਜਾਵੇ, ਦੁਨੀਆ ਦੀ ਕੋਈ ਵੀ ਤਾਕਤ ਉਸ ਨੂੰ ਗਿਰਾ ਨਹੀਂ ਸਕਦੀ। ਸਤਿਗੁਰੂ ਰਵਿਦਾਸ ਜੀ ਮਹਾਰਾਜ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਲਿਹਾਰ ਬਲਿਹਾਰ ਜਾਂਦੇ ਆ, ਜਿਨ੍ਹਾਂ ਮਹਾਨ ਮਹਾਨ ਮਹਾਪੁਰਸ਼ਾਂ ਨੇ ਅੱਜ ਤੋਂ ਸਦੀਆਂ ਪਹਿਲਾਂ ਆਪਣੀ ਸੁੰਦਰ ਸੁੰਦਰ ਰਸਨਾ ਤੋਂ ਇਹ ਸੁੰਦਰ ਸੁੰਦਰ ਬਚਨ ਉਚਾਰਨ ਕਰਕੇ ਇਸ ਤਪਦੀ ਹੋਈ ਦੁਨੀਆ ਦੇ ਅੰਦਰ ਆਪਣੇ ਨਾਮ ਦੀ ਮਹਿਕ ਛੱਡੀ। ਅੱਜ ਦੁਨੀਆ ਦੇ ਲੋਕ ਸਤਿਗੁਰੂ ਦੇ ਚਰਨਾਂ ਦੇ ਵਿੱਚ ਝੁਕ ਝੁਕ ਕੇ ਨਮਸਕਾਰਾ ਕਰਦੇ ਨੇ। ਇਹ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਮਹਾਨ ਮਹਾਪੁਰਸ਼ਾਂ ਨੇ ਇਸ ਮਨੁੱਖ ਨੂੰ ਕੇਵਲ ਔਰ ਕੇਵਲ ਮਨੁੱਖ ਬਣ ਕੇ ਜਿਉਣੇ ਦੀ ਜਾਂਚ ਦੱਸੀ ਹੈ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿੰਨਾ ਚਿਰ ਇਹ ਦੁਨੀਆ ਰਹਿਣੀ ਹੈ, ਉਹਨਾਂ ਮਹਾਨ ਮਹਾਨ ਮਹਾਪੁਰਸ਼ਾਂ ਦੇ ਬਚਨ, ਉਹਨਾਂ ਮਹਾਨ ਮਹਾਪੁਰਸ਼ਾਂ ਦੀ ਬਾਣੀ, ਉਹਨਾਂ ਮਹਾਨ ਮਹਾਪੁਰਸ਼ਾਂ ਦਾ ਨਾਮ ਇਦਾਂ ਹੀ ਦੁਨੀਆ ਤੇ ਅਮਰ ਰਹਿਣਾ ਹੈ। ਤੋ ਆਓ, ਸਮਾਂ ਮੈਨੂੰ ਲੱਗਦਾ ਸ਼ਾਇਦ ਸਮਾਪਤ ਹੀ ਹੋ ਗਿਆ ਆ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਮੈਂ ਕੋਟਨ ਕੋਟ ਨਮਸਕਾਰ ਕਰਦਾ ਹਾਂ। ਮਹਾਰਾਜ ਦੇ ਚਰਨਾਂ 'ਚ ਆਏ ਹੋ, ਯਤਨ ਕਰਿਆ ਕਰੋ, ਕਿਤੇ ਸਤਸੰਗ ਦੇ ਵਿੱਚ ਜਾਓ, ਕੇਵਲ ਔਰ ਕੇਵਲ ਗੁਰੂ ਦੀ ਗੱਲ ਵੱਲ ਧਿਆਨ ਰੱਖਿਆ ਕਰੋ। ਆਪਸੀ ਗੱਲਾਂ ਕਰਕੇ ਇੱਥੋਂ ਚਲ ਗਏ, ਇੱਥੇ ਆਉਣ ਦਾ ਨਾ ਤੁਹਾਡਾ ਕੋਈ ਫਾਇਦਾ ਹੋਇਆ। ਮਹਾਂਪੁਰਖ ਏਡੀ ਦੂਰੋਂ ਪੈਂਡਾ ਕਰਕੇ ਆਏ ਨੇ, ਜੇ ਅਸੀਂ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸੇਧ ਨਾ ਲੈ ਸਕੇ, ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਿੱਖ ਨਾ ਸਕੇ, ਤੇ ਸਾਡਾ ਇੱਥੇ ਬੈਠਣ ਦਾ ਕੁਝ ਸਫਲਾ ਜਾਂ ਕਮੇਟੀ ਦਾ ਕੀਤਾ ਹੋਇਆ ਇੰਨਾ ਪ੍ਰਬੰਧ ਉਹ ਕਿਸੇ ਲਾਹੇ ਨਹੀਂ ਹੈ। ਯਤਨ ਕਰਿਆ ਕਰੋ, ਬੁਰਾਈਆਂ ਨੂੰ ਛੱਡਿਆ ਕਰੋ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਆਉਣ ਦਾ ਤਾਂ ਹੀ ਲਾਹਾ ਹੈ। ਮੈਂ ਸਮੁੱਚੀ ਨਗਰ ਦੀ ਸਾਧ ਸੰਗਤ ਨੂੰ ਔਰ ਪ੍ਰਬੰਧਕ ਕਮੇਟੀ ਨੂੰ ਅੱਜ ਦੇ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।